ਨਵਾਂ ਸ਼ਹਿਰ ਦੇ ਵਿੱਚ ਬੱਸ ਤੇਜ਼ ਕਾਰਨ ਇੱਕ ਨੌਜਵਾਨ ਦੀ ਥੱਲੇ ਆ ਕੇ ਮੌਤ ਹੋ ਗਈ ਤੇ ਤੁਸੀਂ ਵੀ ਦੇਖੋ ਬਾਈ ਜੀ ਕੀ ਗੱਲਬਾਤ।
ਇੱਕ ਨੌਜਵਾਨ ਦੀ ਬੱਸ ਦੇ ਥੱਲੇ ਆਉਣ ਦੇ ਨਾਲ ਮੌਤ ਹੋ ਗਈ ਹੈ। ਨੌਜਵਾਨ ਪਿੰਡ ਚੱਕਦਾਨਾ ਦਾ ਰਹਿਣ ਵਾਲਾ ਸੀ ਤੇ ਨਵਾਂ ਸ਼ਹਿਰ ਸਬਜ਼ੀ ਮੰਡੀ ਤੋਂ ਸਬਜ਼ੀ ਲੈ ਕੇ ਸੜਕ ਕ੍ਰਾਸ ਕਰ ਰਿਹਾ ਸੀ ਤਾਂ ਸਤਲੁਜ ਕੰਪਨੀ ਦੀ ਬੱਸ ਜਿਹੜੀ ਹੈ ਉਹ ਚੰਡੀਗੜ੍ਹ ਚੌਂਕ ਵੱਲੋਂ ਆ ਰਹੀ ਸੀ, ਉਸ ਦੇ ਨਾਲ ਉਸ ਦੀ ਟੱਕਰ ਹੋ ਗਈ ਹੈ, ਜਿਸ ਨਾਲ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ ਹੈ। ਸਥਾਨਕ ਲੋਕਾਂ ਦੇ ਦੱਸਣ ਅਨੁਸਾਰ ਬੱਸ ਦੀ ਰਫ਼ਤਾਰ ਜਿਹੜੀ ਹੈ ਉਹ ਥੋੜੀ ਤੇਜ਼ ਸੀ ਤੇ ਕਾਫੀ ਲੋਕਾਂ ਨੇ ਉਸ ਨੂੰ ਆਵਾਜ਼ਾਂ ਵੀ ਮਾਰੀਆਂ, ਪਰ ਉਹਨੇ ਚਿਰ ਨੂੰ ਨੌਜਵਾਨ ਜਿਹੜਾ ਉਹ ਬੱਸ ਦੇ ਥੱਲੇ ਆ ਗਿਆ ਸੀ। ਨੌਜਵਾਨ ਦੇ ਪਰਿਵਾਰ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਇਹ ਘਟਨਾ ਹੁਣੇ-ਹੁਣੇ ਵਾਪਰੀ ਹੈ। ਨਵਾਂ ਸ਼ਹਿਰ ਦੀ ਸਬਜ਼ੀ ਮੰਡੀ ਦੇ ਬਾਹਰ ਦੀ ਘਟਨਾ ਹੈ, ਜਿੱਥੇ ਬੱਸ ਥੱਲੇ ਆਉਣ ਦੇ ਨਾਲ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਮੌਕੇ ਤੇ ਪੁਲਿਸ ਵੀ ਪਹੁੰਚੀ ਹੈ ਤੇ ਲਾਸ਼ ਨੂੰ ਐਂਬੂਲੈਂਸ ਦੇ ਵਿੱਚ ਸਿਵਲ ਹਸਪਤਾਲ ਵਿਖੇ ਪਹੁੰਚਾ ਦਿੱਤਾ ਗਿਆ। ਉਧਰ ਪਰਿਵਾਰ ਵੀ ਹੁਣ ਮੌਕੇ ਤੇ ਪਹੁੰਚੇਗਾ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਗ੍ਰੀਸ ਤੋਂ ਆਇਆ ਹੋਇਆ ਸੀ। ਉਸ ਦੀ ਜੇਬ ਦੇ ਵਿੱਚ ਜਿਹੜੇ ਪਛਾਣ ਪੱਤਰ ਸੀ, ਉਸ ਦੇ ਜ਼ਰੀਏ ਉਸ ਦੇ ਪਰਿਵਾਰ ਦੇ ਨਾਲ ਸੰਪਰਕ ਕੀਤਾ ਗਿਆ ਹੈ।